ਉਹ ਇਸੇ ਆੜ ਦੇ ਵਿੱਚ, ਸਰਕਾਰ ਦੀ ਆੜ ਦੇ ਵਿੱਚ ਜਿਹੜੇ ਨਜਾਇਜ਼ ਕੰਮ ਕਰ ਰਹੇ ਆ, ਆਮ ਜਨਤਾ ਨੂੰ ਜਿਹੜਾ ਤੰਗ ਪਰੇਸ਼ਾਨ ਕਰ ਰਹੇ ਆ ਤੇ ਆਪਣਾ ਕਾਰੋਬਾਰ ਚਲਾ ਰਿਹਾ, ਕਿਉਂਕਿ ਇਹੋ ਹੀ ਲੋਕ ਪਹਿਲਾਂ ਪਹਿਲਾਂ ਦੂਜੀਆਂ ਸਰਕਾਰਾਂ 'ਚ ਹੁੰਦੇ ਆ। ਜਿਹੜੀ ਪਾਰਟੀ ਦੀ ਸਰਕਾਰ ਹੋਵੇ, ਉਸੇ 'ਚ ਹੀ ਇਹੋ ਜਿਹੇ ਲੋਕ ਸਰਕਾਰ ਦੇ ਵਿੱਚ ਚਲ ਜਾਂਦੇ ਆ। ਮੈਂ ਸਰਕਾਰ ਦੇ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਹੈ, ਇਹਨਾਂ ਨੂੰ ਬਾਹਰ ਕੱਢਿਆ ਜਾਵੇ ਤੇ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜੇਕਰ ਪੀੜਤ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਤਾਂ ਆਪਣੇ ਜਿਹੜਾ ਵਾ ਵਾਲਮੀਕੀ ਪੀੜਤ ਵੱਲੋਂ ਕੀ ਇਹਦਾ ਬਿਆਨ?
ਅਗਰ ਜਲਦ ਤੋਂ ਜਲਦ ਉਸ ਦੋਸ਼ੀ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਤਾਂ ਵਾਲਮੀਕੀ ਸਮਾਜ ਵੱਲੋਂ ਜਿਹੜੀਆਂ ਆਪਾਂ ਆਸ਼ਰਮ ਤੇ ਗੱਲ ਕਰਕੇ ਜਿਹੜਾ ਤਿੱਖਾ ਸੰਘਰਸ਼ ਕਰਾਂਗੇ ਤੇ ਪਰਿਵਾਰ ਦੇ ਨਾਲ ਚਟਾਨ ਵਾਂਗ ਖੜੇ ਆ ਤੇ ਔਰ ਉਹ ਦੋਸ਼ੀ ਨੂੰ ਗ੍ਰਿਫਤਾਰ ਕਰਾ ਕੇ ਹੀ ਸਾਰੋ।
ਜਿਹੜੀਆਂ ਗੋਲੀਆਂ ਚਲਾਈਆਂ ਸਰਪੰਚ ਵੱਲੋਂ, ਆਉਣ ਵਾਲੇ ਸਮੇਂ 'ਚ ਜੇਕਰ ਪੀੜਤ ਪਰਿਵਾਰ ਨੂੰ ਕੋਈ ਨੁਕਸਾਨ ਪਹੁੰਚਦਾ ਤਾਂ ਉਹਦਾ ਜ਼ਿੰਮੇਵਾਰ ਕੌਣ ਹੋਊ?
ਉਹ ਦੱਸ ਚੁੱਕੇ ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਹੀ ਵੀ ਅਗਰ ਉਸ ਪਰਿਵਾਰ ਦਾ, ਪੀੜਤ ਪਰਿਵਾਰ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਹੁੰਦਾ ਹੈ ਤੇ ਉਹਦਾ ਜ਼ਿੰਮੇਵਾਰ ਸ- ਮੌਜੂਦਾ ਜਿਹੜਾ ਸਰਪੰਚ ਹੈ ਜਿਸ ਤੇ ਪਰਚਾ ਆਇਆ, ਉਹੀ ਆਪਣਾ ਜ਼ਿੰਮੇਵਾਰ ਉਹੀ ਹੋਊਗਾ ਤੇ ਜਾਂ ਉਸ ਇਲਾਕੇ ਦਾ ਪ੍ਰਸ਼ਾਸਨ ਹੋਊਗਾ, ਐਸਐਚਓ ਅਜਨਾਲਾ ਹੋਊਗਾ ਜਿਹੜਾ ਗ੍ਰਿਫਤਾਰ ਨਹੀਂ ਕਰਦਾ।
ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸਰ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਜਗਦੀਪ ਸਿੰਘ, ਪਿੰਡ ਚੌਂਕ ਮੁਹਾਰ।
ਕਿਹੜਾ ਪਿੰਡ ਹੈ? ਅੱਜ ਜਿਹੜਾ ਆਫਿਸ ਪਹੁੰਚੇ ਹੋ ਡੀਆਈਜੀ ਸਾਹਿਬ ਦੇ, ਕੀ ਮਸਲਾ ਸੀ?
ਇਹ ਵੀ ਪਿੰਡ ਮੌਜੂਦਾ ਸਰਪੰਚ ਆ ਅਮਰਜੀਤ ਸਿੰਘ। ਇਹਨੇ ਕੋਈ ਮੇਰੇ ਤੋਂ ਦੋ ਦਿਨ ਪਹਿਲਾਂ ਕਾਰਾਂ ਤੇਰਾਂ ਕੱਢ ਕੇ ਗਿਆ ਕੈਮਰੇ ਤੋਂ ਖਲੋ ਕੇ, ਫਿਰ ਇਹਨੇ ਘਰ ਖਲੋ ਕੇ ਅੱਠ ਨੌ ਫਾਇਰ ਕੀਤੇ ਆ ਤੇ ਧਮਕੀਆਂ ਮੈਨੂੰ ਦਿੰਦਾ, ਹੁਣ ਵੀ ਦਿੰਦਾ ਵਾ ਕਿ ਮੈਂ ਤੈਨੂੰ ਮਾਰ ਦੇਣਾ, ਮਾਰਨ ਦੀਆਂ ਧਮਕੀਆਂ ਦਿੰਦਾ, ਮਾਰਨ ਦੀ ਦੰਦੀ ਵਿੱਚ ਆਇਆ ਵਾ। ਤੇ ਬਾਕੀ ਇਹ ਕੋਈ ਆਪਣਾ ਕਾਰੋਬਾਰ ਮਾੜਾ ਚੰਗਾ ਕਰਦਾ ਵਾ ਤੇ ਇਹਨੂੰ ਕੋਈ ਚਲੋ ਆਪਣੇ ਪਿੰਡ ਦਾ ਆਪਣੀ ਕੋਠੀ ਵਾਸਤੇ ਇਹਨੂੰ ਕੋਈ ਆਪਣਾ ਡਰ ਭੌ ਹੋਊਗਾ। ਇਹ ਉਹਦੇ ਵਿੱਚ ਜਾ ਕੇ ਖਲੋ ਕੇ ਗਾਲਾਂ ਕੱਢਦਾ ਵਾ ਤੇ ਇਹਨੇ ਮੇਰੇ ਤੇ ਮਤਲਬ ਫਾਇਰ ਕੀਤੇ, ਆਪਣੀ ਮਾਰਨ ਦੀ ਕੋਸ਼ਿਸ਼ ਕੀਤੀ।
ਕੀ ਨਾਮ ਕੀ ਆ ਤੇ ਕਿਹੜੇ ਪਿੰਡ ਦਾ ਸਰਪੰਚ?
ਇਹ ਵੀ ਜੌਂਸ ਮਹਾਰ ਮਹਾਨ ਪਿੰਡ ਦਾ ਸਰਪੰਚ ਜੀ ਅਮਰਜੀਤ ਸਿੰਘ, ਹਲਕਾ ਰਾਜਸਥਾਨ, ਇਹ ਅ, ਆਮ ਪਾਰਟੀ ਵੱਲੋਂ।
ਹਲਕਾ ਕਿਹੜਾ ਜੀ? ਕਿਹੜੀ ਪਾਰਟੀ ਤੋਂ? ਰਾਜਸਥਾਨ ਕੀ ਲੱਗਦਾ ਕਿ ਇਸ ਤਰ੍ਹਾਂ ਦਾ ਮੌਜੂਦਾ ਸਰਕਾਰ ਦੇ ਜਿਹੜੇ ਆ ਨੁਮਾਇੰਦੇ ਜਿਹੜੇ ਆ ਆਗੂ ਆ, ਉਹਨਾਂ ਨੂੰ ਇਹਦਾ ਚੀਜ਼ਾਂ ਸ਼ੋਭਾ ਦਿੰਦੀਆਂ?
ਨਹੀਂ, ਇਹ ਗਲਤ, ਬਹੁਤ ਗਲਤ ਕਰ ਰਿਹਾ।
ਕਿਤੇ ਲੱਗਦਾ ਕੋਈ ਪਾਰਟੀ ਬਾਜੀ ਨੂੰ ਲੈ ਕੇ ਜਾਂ ਕੋਈ ਇਸ ਤਰ੍ਹਾਂ ਦੀ ਗੱਲਬਾਤ ਕਰਕੇ ਤਾਂ ਨਹੀਂ ਤੁਹਾਡੇ ਨਾਲ ਇਲੈਕਸ਼ਨ ਆ ਰਹੀ?
ਨਹੀਂ, ਇਹ ਹੁਣ ਆਪਾਂ ਚਲੋ ਉਹਦਾ ਇਲੈਕਸ਼ਨ।